ਆਵਾਜ਼ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਪਹਿਲਾਂ ਉਸ ਦੇ ਮੂੰਹ ਦੇ ਵਿੱਚ ਧੱਕੇ ਦੇ ਨਾਲ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਠੂਸ ਦਿੱਤੀ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਬੱਚੀ ਫਿਰ ਵੀ ਰੋਣੋਂ ਹਟਦੀ ਨਹੀਂ ਤਾਂ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦੂਰਦਰਸ਼ਨ ਕਲੋਨੀ ਦੇ ਵਿੱਚ ਰਹਿੰਦਾ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਇਸ ਖੁੰਖਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਏ ਦਿਨ ਸੋਸ਼ਲ ਮੀਡੀਆ ਨੂੰ ਜਦੋਂ ਵੀ ਫੋਲੀਏ, ਜਦੋਂ ਵੀ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੇਖੀਏ ਤਾਂ ਐਦਾਂ ਦੀਆਂ ਹੈਰਾਨ ਕਰਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰ ਇੱਕ ਪਿਓ ਦੇ ਵੱਲੋਂ ਆਪਣੀ ਹੀ 5 ਸਾਲਾ ਮਾਸੂਮ ਧੀ ਦੇ ਨਾਲ ਐਸਾ ਕਾਰਾ ਕਰ ਦੇਣਾ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਜਲੰਧਰ ਦੇ ਵਿੱਚੋਂ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੇਰੀਆਂ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੀ 5 ਸਾਲਾ ਮਾਸੂਮ ਦੇ ਨਾਲ ਇਸ ਦੇ ਵੱਲੋਂ ਇਹ ਦਰਿੰਦਗੀ ਕੀਤੀ ਗਈ ਹੈ, ਉਸ ਦੇ ਖਬਰ ਪਤਾ ਲੱਗਣ ਤੋਂ ਬਾਅਦ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਇੱਕ ਤਰੀਕੇ ਗਮਗੀਨ ਮਾਹੌਲ ਪਸਰ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਇਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਹਰਕਤਾਂ ਨੇ, ਉਸ ਦੇ ਬਾਬਤ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਇਹ ਪਰਿਵਾਰਕ ਮੈਂਬਰ ਮੰਗ ਕਰ ਰਹੇ ਹੈ। ਲਗਾਤਾਰ ਲੰਬੇ ਸਮੇਂ ਤੋਂ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾ ਰਹੀ ਸੀ, ਸ਼ਰਾਬ ਦਾ ਆਦੀ ਹੈ। ਘਰ ਦੇ ਵਿੱਚ ਇਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੰਮਕਾਜ ਕਰਕੇ ਕੋਈ ਪੈਸਾ ਟਕਾ ਨਹੀਂ ਲਿਆਂਦਾ ਜਾਂਦਾ। ਇਸ ਦੀ ਪਤਨੀ ਜਿਹੜੀ ਆ ਉਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਜਿਹੜੀ ਹੈ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕੀਤੀ ਜਾ ਰਹੀ ਸੀ। ਉਸ ਵਕਤ ਵੀ ਇਸ ਦੀ ਪਤਨੀ ਜਿਹੜੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਗਈ ਹੋਈ ਸੀ, ਜਿਸ ਵਕਤ ਘਰ ਦੇ ਵਿੱਚ ਇਹ ਇਕੱਲਾ ਸੀ ਤੇ ਨਾਲ ਇਸ ਦੀ 5 ਸਾਲਾ ਮਾਸੂਮ ਬੱਚੀ, ਜਿਸ ਦੇ ਸਾਹ ਇਸ ਦੇ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਰੋਕ ਦਿੱਤੇ ਗਏ ਕਿਉਂਕਿ ਉਹ ਇਸ ਦੀ ਰੋਂਦੇ ਦੀ ਆਵਾਜ਼ ਇਸ 5 ਸਾਲਾ ਮਾਸੂਮ ਦੀ ਉਸ ਤੋਂ ਚੰਗੀ ਨਹੀਂ ਸੀ ਲੱਗਦੀ। ਪਹਿਲਾਂ ਸ਼ਰਾਬ ਉਸ ਨੂੰ ਪਿਆਈ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਵੀ ਜਦੋਂ 5 ਸਾਲਾ ਬੱਚੀ ਚੁੱਪ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਇਸ ਹੈਰਾਨ ਕਰਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਆ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਇਸ ਨਸ਼ੇੜੀ ਤੋਂ ਪਹਿਲਾਂ ਹੀ ਤੰਗ ਪਰੇਸ਼ਾਨ ਸਨ। ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਵੇਂ ਇਸ ਦੇ ਵੱਲੋਂ ਪਹਿਲਾਂ ਗ੍ਰਹਿ ਕਲੇਸ਼ ਵੀ ਕੀਤਾ ਜਾਂਦਾ ਸੀ, ਆਪਣੀ ਧਰਮ ਪਤਨੀ ਨੂੰ ਕੁੱਟਿਆ, ਮਾਰਿਆ, ਦਬਕਿਆ ਵੀ ਜਾਂਦਾ ਸੀ ਤੇ ਉਸ ਤੋਂ ਬਾਅਦ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਜਿਹੜਾ ਖੌਫਨਾਕ ਕਾਰਾ ਇਸ ਦੇ ਵੱਲੋਂ ਕੀਤਾ ਗਿਆ ਹੈ, ਉਸ ਨੇ ਤਾਂ ਹੁਣ ਇੱਕ ਤਰੀਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਆ ਲਹੂ ਜਿਹੜਾ ਉਹ ਪਾਣੀ ਹੋਣ ਵਾਲੀ ਸਥਿਤੀ ਪੈਦਾ ਹੋਈ ਪਈ ਹੈ। ਇਸ ਵਕਤ ਇਸ ਸਾਹਮਣੇ ਆਈਆਂ ਜਾਣਕਾਰੀਆਂ ਤੋਂ ਬਾਅਦ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਇਸ ਖਬਰ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ ਤੇ ਸਮਾਜਿਕ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਸਮਾਜਿਕ ਲੋਕਾਂ ਦੇ ਵੱਲੋਂ ਇਸ ਬਾਬਤ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਸ ਦਰਿੰਦਗੀ ਭਰੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਰਫਿਰੇ ਪਿਓ ਦੇ ਵੱਲੋਂ ਆਪਣੀ ਹੀ ਧੀ ਦੇ ਨਾਲ ਕੀਤਾ ਇਹ ਕਾਰਾ, ਤੁਸੀਂ ਕਿਵੇਂ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਦੇ ਜਾਣਾ।
DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇੱਕ ਅਜਿਹੀ ਹੈਰਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਵੇਖ ਕੇ, ਸੁਣ ਕੇ ਤੇ ਇਸ ਖਬਰ ਦੇ ਬਾਰੇ ਜਾਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਲਾਜ਼ਮੀ ਨਿਕਲੇਗੀ। ਇੱਕ ਨਸ਼ੇੜੀ ਪਿਓ ਦੇ ਵੱਲੋਂ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਸ ਵਕਤ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਸ ਬੱਚੀ ਦਾ ਕਸੂਰ ਸਿਰਫ ਇਹ ਸੀ ਕਿ ਉਹ ਘਰ ਦੇ ਵਿੱਚ ਭੁੱਖਣ ਭਾਣੀ ਰੋ ਰਹੀ ਸੀ। ਇਸ ਨਸ਼ੇੜੀ ਪਿਓ ਨੂੰ ਉਸ ਦੇ ਰੋਣ ਦੀ ਆਵਾਜ਼ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਪਹਿਲਾਂ ਉਸ ਦੇ ਮੂੰਹ ਦੇ ਵਿੱਚ ਧੱਕੇ ਦੇ ਨਾਲ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਠੂਸ ਦਿੱਤੀ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਬੱਚੀ ਫਿਰ ਵੀ ਰੋਣੋਂ ਹਟਦੀ ਨਹੀਂ ਤਾਂ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦੂਰਦਰਸ਼ਨ ਕਲੋਨੀ ਦੇ ਵਿੱਚ ਰਹਿੰਦਾ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਇਸ ਖੂੰਖਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਏ ਦਿਨ ਸੋਸ਼ਲ ਮੀਡੀਆ ਨੂੰ ਜਦੋਂ ਵੀ ਫੋਲੀਏ, ਜਦੋਂ ਵੀ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੇਖੀਏ ਤਾਂ ਐਦਾਂ ਦੀਆਂ ਹੈਰਾਨ ਕਰਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇੱਕ ਪਿਓ ਦੇ ਵੱਲੋਂ ਆਪਣੀ ਹੀ 5 ਸਾਲਾ ਮਾਸੂਮ ਧੀ ਦੇ ਨਾਲ ਐਸਾ ਕਾਰਾ ਕਰ ਦੇਣਾ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ। ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਜਲੰਧਰ ਦੇ ਵਿੱਚੋਂ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੇਰੀਆਂ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੀ 5 ਸਾਲਾ ਮਾਸੂਮ ਦੇ ਨਾਲ ਇਸ ਦੇ ਵੱਲੋਂ ਇਹ ਦਰਿੰਦਗੀ ਕੀਤੀ ਗਈ ਹੈ, ਉਸ ਦੇ ਖਬਰ ਪਤਾ ਲੱਗਣ ਤੋਂ ਬਾਅਦ ਆਲ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਇੱਕ ਤਰੀਕੇ ਗਮਗੀਨ ਮਾਹੌਲ ਪਸਰ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਇਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਹਰਕਤਾਂ ਨੇ, ਉਸ ਦੇ ਬਾਬਤ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਇਹ ਪਰਿਵਾਰਕ ਮੈਂਬਰ ਮੰਗ ਕਰ ਰਹੇ ਹੈ। ਲਗਾਤਾਰ ਲੰਬੇ ਸਮੇਂ ਤੋਂ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾ ਰਹੀ ਸੀ, ਸ਼ਰਾਬ ਦਾ ਆਦੀ ਹੈ। ਘਰ ਦੇ ਵਿੱਚ ਇਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੰਮਕਾਜ ਕਰਕੇ ਕੋਈ ਪੈਸਾ ਟਕਾ ਨਹੀਂ ਲਿਆਂਦਾ ਜਾਂਦਾ। ਇਸ ਦੀ ਪਤਨੀ ਜਿਹੜੀ ਆ ਉਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਜਿਹੜੀ ਹੈ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕੀਤੀ ਜਾ ਰਹੀ ਸੀ। ਉਸ ਵਕਤ ਵੀ ਇਸ ਦੀ ਪਤਨੀ ਜਿਹੜੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਗਈ ਹੋਈ ਸੀ, ਜਿਸ ਵਕਤ ਘਰ ਦੇ ਵਿੱਚ ਇਹ ਇਕੱਲਾ ਸੀ ਤੇ ਨਾਲ ਇਸ ਦੀ 5 ਸਾਲਾ ਮਾਸੂਮ ਬੱਚੀ, ਜਿਸ ਦੇ ਸਾਹ ਇਸ ਦੇ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਰੋਕ ਦਿੱਤੇ ਗਏ ਕਿਉਂਕਿ ਉਹ ਇਸ ਦੀ ਰੋਂਦੇ ਦੀ ਆਵਾਜ਼ ਇਸ 5 ਸਾਲਾ ਮਾਸੂਮ ਦੀ ਉਸ ਨੂੰ ਚੰਗੀ ਨਹੀਂ ਸੀ ਲੱਗਦੀ। ਪਹਿਲਾਂ ਸ਼ਰਾਬ ਉਸ ਨੂੰ ਪਿਆਈ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਵੀ ਜਦੋਂ 5 ਸਾਲਾ ਬੱਚੀ ਚੁੱਪ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਇਸ ਹੈਰਾਨ ਕਰਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਆ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਇਸ ਨਸ਼ੇੜੀ ਤੋਂ ਪਹਿਲਾਂ ਹੀ ਤੰਗ ਪਰੇਸ਼ਾਨ ਸਨ। ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਵੇਂ ਇਸ ਦੇ ਵੱਲੋਂ ਪਹਿਲਾਂ ਗ੍ਰਹਿ ਕਲੇਸ਼ ਵੀ ਕੀਤਾ ਜਾਂਦਾ ਸੀ, ਆਪਣੀ ਧਰਮ ਪਤਨੀ ਨੂੰ ਕੁੱਟਿਆ, ਮਾਰਿਆ, ਦਬਕਿਆ ਵੀ ਜਾਂਦਾ ਸੀ ਤੇ ਉਸ ਤੋਂ ਬਾਅਦ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਜਿਹੜਾ ਖੌਫਨਾਕ ਕਾਰਾ ਇਸ ਦੇ ਵੱਲੋਂ ਕੀਤਾ ਗਿਆ ਹੈ, ਉਸ ਨੇ ਤਾਂ ਹੁਣ ਇੱਕ ਤਰੀਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਆ ਲਹੂ ਜਿਹੜਾ ਉਹ ਪਾਣੀ ਹੋਣ ਵਾਲੀ ਸਥਿਤੀ ਪੈਦਾ ਹੋਈ ਪਈ ਹੈ। ਇਸ ਵਕਤ ਇਸ ਸਾਹਮਣੇ ਆਈਆਂ ਜਾਣਕਾਰੀਆਂ ਤੋਂ ਬਾਅਦ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਇਸ ਖਬਰ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ ਤੇ ਸਮਾਜਿਕ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਸਮਾਜਿਕ ਲੋਕਾਂ ਦੇ ਵੱਲੋਂ ਇਸ ਬਾਬਤ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਸ ਦਰਿੰਦਗੀ ਭਰੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਿਰਫ ਪਿਓ ਦੇ ਵੱਲੋਂ ਆਪਣੀ ਹੀ ਧੀ ਦੇ ਨਾਲ ਕੀਤਾ ਇਹ ਕਾਰਾ, ਤੁਸੀਂ ਕਿਵੇਂ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇੱਕ ਅਜਿਹੀ ਹੈਰਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਵੇਖ ਕੇ, ਸੁਣ ਕੇ ਤੇ ਇਸ ਖਬਰ ਦੇ ਬਾਰੇ ਜਾਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਲਾਜ਼ਮੀ ਨਿਕਲੇਗੀ। ਇੱਕ ਨਸ਼ੇੜੀ ਪਿਓ ਦੇ ਵੱਲੋਂ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਸ ਵਕਤ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਸ ਬੱਚੀ ਦਾ ਕਸੂਰ ਸਿਰਫ ਇਹ ਸੀ ਕਿ ਉਹ ਘਰ ਦੇ ਵਿੱਚ ਭੁੱਖਣ ਭਾਣੀ ਰੋ ਰਹੀ ਸੀ। ਇਸ ਨਸ਼ੇੜੀ ਪਿਓ ਨੂੰ ਉਸ ਦੇ ਰੋਣ ਦੀ ਆਵਾਜ਼ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਪਹਿਲਾਂ ਉਸ ਦੇ ਮੂੰਹ ਦੇ ਵਿੱਚ ਧੱਕੇ ਦੇ ਨਾਲ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਠੂਸ ਦਿੱਤੀ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਬੱਚੀ ਫਿਰ ਵੀ ਰੋਣੋਂ ਹਟਦੀ ਨਹੀਂ ਤਾਂ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦੂਰਦਰਸ਼ਨ ਕਲੋਨੀ ਦੇ ਵਿੱਚ ਰਹਿੰਦਾ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਇਸ ਖੂੰਖਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਏ ਦਿਨ ਸੋਸ਼ਲ ਮੀਡੀਆ ਨੂੰ ਜਦੋਂ ਵੀ ਫੋਲੀਏ, ਜਦੋਂ ਵੀ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੇਖੀਏ ਤਾਂ ਐਦਾਂ ਦੀਆਂ ਹੈਰਾਨ ਕਰਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰ ਇੱਕ ਪਿਓ ਦੇ ਵੱਲੋਂ ਆਪਣੀ ਹੀ 5 ਸਾਲਾ ਮਾਸੂਮ ਧੀ ਦੇ ਨਾਲ ਐਸਾ ਕਾਰਾ ਕਰ ਦੇਣਾ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਜਲੰਧਰ ਦੇ ਵਿੱਚੋਂ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੇਰੀਆਂ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਜਿਹੜੀ 5 ਸਾਲਾ ਮਾਸੂਮ ਦੇ ਨਾਲ ਇਸ ਦੇ ਵੱਲੋਂ ਇਹ ਦਰਿੰਦਗੀ ਕੀਤੀ ਗਈ ਹੈ, ਉਸ ਦੇ ਖਬਰ ਪਤਾ ਲੱਗਣ ਤੋਂ ਬਾਅਦ ਆਲ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਇੱਕ ਤਰੀਕੇ ਗਮਗੀਨ ਮਾਹੌਲ ਪਸਰ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਇਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਹਰਕਤਾਂ ਨੇ ਉਸ ਦੇ ਬਾਬਤ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਇਹ ਪਰਿਵਾਰਕ ਮੈਂਬਰ ਮੰਗ ਕਰ ਰਹੇ ਹੈ। ਲਗਾਤਾਰ ਲੰਬੇ ਸਮੇਂ ਤੋਂ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾ ਰਹੀ ਸੀ, ਸ਼ਰਾਬ ਦਾ ਆਦੀ ਹੈ। ਘਰ ਦੇ ਵਿੱਚ ਇਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੰਮਕਾਜ ਕਰਕੇ ਕੋਈ ਪੈਸਾ ਟਕਾ ਨਹੀਂ ਲਿਆਂਦਾ ਜਾਂਦਾ। ਇਸ ਦੀ ਪਤਨੀ ਜਿਹੜੀ ਆ ਉਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਜਿਹੜੀ ਹੈ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕੀਤੀ ਜਾ ਰਹੀ ਸੀ। ਉਸ ਵਕਤ ਵੀ ਇਸ ਦੀ ਪਤਨੀ ਜਿਹੜੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਗਈ ਹੋਈ ਸੀ, ਜਿਸ ਵਕਤ ਘਰ ਦੇ ਵਿੱਚ ਇਹ ਇਕੱਲਾ ਸੀ ਤੇ ਨਾਲ ਇਸ ਦੀ 5 ਸਾਲਾ ਮਾਸੂਮ ਬੱਚੀ, ਜਿਸ ਦੇ ਸਾਹ ਇਸ ਦੇ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਰੋਕ ਦਿੱਤੇ ਗਏ ਕਿਉਂਕਿ ਉਹ ਇਸ ਦੀ ਰੋਂਦੇ ਦੀ ਆਵਾਜ਼ ਇਸ 5 ਸਾਲਾ ਮਾਸੂਮ ਦੀ ਉਸ ਤੋਂ ਚੰਗੀ ਨਹੀਂ ਸੀ ਲੱਗਦੀ। ਪਹਿਲਾਂ ਸ਼ਰਾਬ ਉਸ ਨੂੰ ਪਿਆਈ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਵੀ ਜਦੋਂ 5 ਸਾਲਾ ਬੱਚੀ ਚੁੱਪ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਇਸ ਹੈਰਾਨ ਕਰਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਆ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਇਸ ਨਸ਼ੇੜੀ ਤੋਂ ਪਹਿਲਾਂ ਹੀ ਤੰਗ ਪਰੇਸ਼ਾਨ ਸਨ। ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਵੇਂ ਇਸ ਦੇ ਵੱਲੋਂ ਪਹਿਲਾਂ ਗ੍ਰਹਿ ਕਲੇਸ਼ ਵੀ ਕੀਤਾ ਜਾਂਦਾ ਸੀ, ਆਪਣੀ ਧਰਮ ਪਤਨੀ ਨੂੰ ਕੁੱਟਿਆ, ਮਾਰਿਆ, ਦਬਕਿਆ ਵੀ ਜਾਂਦਾ ਸੀ ਤੇ ਉਸ ਤੋਂ ਬਾਅਦ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਜਿਹੜਾ ਖੌਫਨਾਕ ਕਾਰਾ ਇਸ ਦੇ ਵੱਲੋਂ ਕੀਤਾ ਗਿਆ ਹੈ, ਉਸ ਨੇ ਤਾਂ ਹੁਣ ਇੱਕ ਤਰੀਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਆ ਲਹੂ ਜਿਹੜਾ ਉਹ ਪਾਣੀ ਹੋਣ ਵਾਲੀ ਸਥਿਤੀ ਪੈਦਾ ਹੋਈ ਪਈ ਹੈ। ਇਸ ਵਕਤ ਇਸ ਸਾਹਮਣੇ ਆਈਆਂ ਜਾਣਕਾਰੀਆਂ ਤੋਂ ਬਾਅਦ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਇਸ ਖਬਰ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ ਤੇ ਸਮਾਜਿਕ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਸਮਾਜਿਕ ਲੋਕਾਂ ਦੇ ਵੱਲੋਂ ਇਸ ਬਾਬਤ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਸ ਦਰਿੰਦਗੀ ਭਰੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਿਰਫ ਪਿਓ ਦੇ ਵੱਲੋਂ ਆਪਣੀ ਹੀ ਧੀ ਦੇ ਨਾਲ ਕੀਤਾ ਇਹ ਕਾਰਾ ਤੁਸੀਂ ਕਿਵੇਂ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇੱਕ ਅਜਿਹੀ ਹੈਰਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਵੇਖ ਕੇ, ਸੁਣ ਕੇ ਤੇ ਇਸ ਖਬਰ ਦੇ ਬਾਰੇ ਜਾਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਲਾਜ਼ਮੀ ਨਿਕਲੇਗੀ। ਇੱਕ ਨਸ਼ੇੜੀ ਪਿਓ ਦੇ ਵੱਲੋਂ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਸ ਵਕਤ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਸ ਬੱਚੀ ਦਾ ਕਸੂਰ ਸਿਰਫ ਇਹ ਸੀ ਕਿ ਉਹ ਘਰ ਦੇ ਵਿੱਚ ਭੁੱਖਣ ਭਾਣੀ ਰੋ ਰਹੀ ਸੀ। ਇਸ ਨਸ਼ੇੜੀ ਪਿਓ ਨੂੰ ਉਸ ਦੇ ਰੋਣ ਦੀ ਆਵਾਜ਼ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਪਹਿਲਾਂ ਉਸ ਦੇ ਮੂੰਹ ਦੇ ਵਿੱਚ ਧੱਕੇ ਦੇ ਨਾਲ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਠੂਸ ਦਿੱਤੀ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਬੱਚੀ ਫਿਰ ਵੀ ਰੋਣੋਂ ਹਟਦੀ ਨਹੀਂ ਤਾਂ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦੂਰਦਰਸ਼ਨ ਕਲੋਨੀ ਦੇ ਵਿੱਚ ਰਹਿੰਦਾ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਇਸ ਖੁੰਖਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਏ ਦਿਨ ਸੋਸ਼ਲ ਮੀਡੀਆ ਨੂੰ ਜਦੋਂ ਵੀ ਫੋਲੀਏ, ਜਦੋਂ ਵੀ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੇਖੀਏ ਤਾਂ ਐਦਾਂ ਦੀਆਂ ਹੈਰਾਨ ਕਰਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰ ਇੱਕ ਪਿਓ ਦੇ ਵੱਲੋਂ ਆਪਣੀ ਹੀ 5 ਸਾਲਾ ਮਾਸੂਮ ਧੀ ਦੇ ਨਾਲ ਐਸਾ ਕਾਰਾ ਕਰ ਦੇਣਾ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਜਲੰਧਰ ਦੇ ਵਿੱਚੋਂ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੇਰੀਆਂ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਜਿਹੜੀ 5 ਸਾਲਾ ਮਾਸੂਮ ਦੇ ਨਾਲ ਇਸ ਦੇ ਵੱਲੋਂ ਇਹ ਦਰਿੰਦਗੀ ਕੀਤੀ ਗਈ ਹੈ, ਉਸ ਦੇ ਖਬਰ ਪਤਾ ਲੱਗਣ ਤੋਂ ਬਾਅਦ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਇੱਕ ਤਰੀਕੇ ਗਮਗੀਨ ਮਾਹੌਲ ਪਸਰ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਇਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਹਰਕਤਾਂ ਨੇ ਉਸ ਦੇ ਬਾਬਤ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਇਹ ਪਰਿਵਾਰਕ ਮੈਂਬਰ ਮੰਗ ਕਰ ਰਹੇ ਹੈ। ਲਗਾਤਾਰ ਲੰਬੇ ਸਮੇਂ ਤੋਂ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾ ਰਹੀ ਸੀ, ਸ਼ਰਾਬ ਦਾ ਆਦੀ ਹੈ। ਘਰ ਦੇ ਵਿੱਚ ਇਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੰਮਕਾਜ ਕਰਕੇ ਕੋਈ ਪੈਸਾ ਟਕਾ ਨਹੀਂ ਲਿਆਂਦਾ ਜਾਂਦਾ। ਇਸ ਦੀ ਪਤਨੀ ਜਿਹੜੀ ਆ ਉਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਜਿਹੜੀ ਹੈ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕੀਤੀ ਜਾ ਰਹੀ ਸੀ। ਉਸ ਵਕਤ ਵੀ ਇਸ ਦੀ ਪਤਨੀ ਜਿਹੜੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਗਈ ਹੋਈ ਸੀ, ਜਿਸ ਵਕਤ ਘਰ ਦੇ ਵਿੱਚ ਇਹ ਇਕੱਲਾ ਸੀ ਤੇ ਨਾਲ ਇਸ ਦੀ 5 ਸਾਲਾ ਮਾਸੂਮ ਬੱਚੀ, ਜਿਸ ਦੇ ਸਾਹ ਇਸ ਦੇ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਰੋਕ ਦਿੱਤੇ ਗਏ ਕਿਉਂਕਿ ਉਹ ਇਸ ਦੀ ਰੋਂਦੇ ਦੀ ਆਵਾਜ਼ ਇਸ 5 ਸਾਲਾ ਮਾਸੂਮ ਦੀ ਉਸ ਨੂੰ ਚੰਗੀ ਨਹੀਂ ਸੀ ਲੱਗਦੀ। ਪਹਿਲਾਂ ਸ਼ਰਾਬ ਉਸ ਨੂੰ ਪਿਆਈ ਜਾਂਦੀ ਹੈ, ਸ਼ਰਾਬ ਪਿਆਉਣ ਤੋਂ ਬਾਅਦ ਵੀ ਜਦੋਂ 5 ਸਾਲਾ ਬੱਚੀ ਚੁੱਪ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਇਸ ਹੈਰਾਨ ਕਰਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਆ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਇਸ ਨਸ਼ੇੜੀ ਤੋਂ ਪਹਿਲਾਂ ਹੀ ਤੰਗ ਪਰੇਸ਼ਾਨ ਸਨ। ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਵੇਂ ਇਸ ਦੇ ਵੱਲੋਂ ਪਹਿਲਾਂ ਗ੍ਰਹਿ ਕਲੇਸ਼ ਵੀ ਕੀਤਾ ਜਾਂਦਾ ਸੀ, ਆਪਣੀ ਧਰਮ ਪਤਨੀ ਨੂੰ ਕੁੱਟਿਆ, ਮਾਰਿਆ, ਦਬਕਿਆ ਵੀ ਜਾਂਦਾ ਸੀ ਤੇ ਉਸ ਤੋਂ ਬਾਅਦ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਜਿਹੜਾ ਖੌਫਨਾਕ ਕਾਰਾ ਇਸ ਦੇ ਵੱਲੋਂ ਕੀਤਾ ਗਿਆ ਹੈ, ਉਸ ਨੇ ਤਾਂ ਹੁਣ ਇੱਕ ਤਰੀਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਆ ਲਹੂ ਜਿਹੜਾ ਉਹ ਪਾਣੀ ਹੋਣ ਵਾਲੀ ਸਥਿਤੀ ਪੈਦਾ ਹੋਈ ਪਈ ਹੈ। ਇਸ ਵਕਤ ਇਸ ਸਾਹਮਣੇ ਆਈਆਂ ਜਾਣਕਾਰੀਆਂ ਤੋਂ ਬਾਅਦ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਇਸ ਖਬਰ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ ਤੇ ਸਮਾਜਿਕ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਸਮਾਜਿਕ ਲੋਕਾਂ ਦੇ ਵੱਲੋਂ ਇਸ ਬਾਬਤ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਸ ਦਰਿੰਦਗੀ ਭਰੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆ ਸਿਰਫ ਪਿਓ ਦੇ ਵੱਲੋਂ ਆਪਣੀ ਹੀ ਧੀ ਦੇ ਨਾਲ ਕੀਤਾ ਇਹ ਕਾਰਾ, ਤੁਸੀਂ ਕਿਵੇਂ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇੱਕ ਅਜਿਹੀ ਹੈਰਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਵੇਖ ਕੇ, ਸੁਣ ਕੇ ਤੇ ਇਸ ਖਬਰ ਦੇ ਬਾਰੇ ਜਾਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਲਾਜ਼ਮੀ ਨਿਕਲੇਗੀ। ਇੱਕ ਨਸ਼ੇੜੀ ਪਿਓ ਦੇ ਵੱਲੋਂ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਸ ਵਕਤ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਸ ਬੱਚੀ ਦਾ ਕਸੂਰ ਸਿਰਫ ਇਹ ਸੀ ਕਿ ਉਹ ਘਰ ਦੇ ਵਿੱਚ ਭੁੱਖਣ ਭਾਣੀ ਰੋ ਰਹੀ ਸੀ। ਇਸ ਨਸ਼ੇੜੀ ਪਿਓ ਨੂੰ ਉਸ ਦੇ ਰੋਣ ਦੀ ਆਵਾਜ਼ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਪਹਿਲਾਂ ਉਸ ਦੇ ਮੂੰਹ ਦੇ ਵਿੱਚ ਧੱਕੇ ਦੇ ਨਾਲ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਠੂਸ ਦਿੱਤੀ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਬੱਚੀ ਫਿਰ ਵੀ ਰੋਣੋਂ ਹਟਦੀ ਨਹੀਂ ਤਾਂ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦੂਰਦਰਸ਼ਨ ਕਲੋਨੀ ਦੇ ਵਿੱਚ ਰਹਿੰਦਾ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਇਸ ਖੂੰਖਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਏ ਦਿਨ ਸੋਸ਼ਲ ਮੀਡੀਆ ਨੂੰ ਜਦੋਂ ਵੀ ਫੋਲੀਏ, ਜਦੋਂ ਵੀ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੇਖੀਏ ਤਾਂ ਐਦਾਂ ਦੀਆਂ ਹੈਰਾਨ ਕਰਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇੱਕ ਪਿਓ ਦੇ ਵੱਲੋਂ ਆਪਣੀ ਹੀ 5 ਸਾਲਾ ਮਾਸੂਮ ਧੀ ਦੇ ਨਾਲ ਐਸਾ ਕਾਰਾ ਕਰ ਦੇਣਾ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ। ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਜਲੰਧਰ ਦੇ ਵਿੱਚੋਂ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੇਰੀਆਂ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੀ 5 ਸਾਲਾ ਮਾਸੂਮ ਦੇ ਨਾਲ ਇਸ ਦੇ ਵੱਲੋਂ ਇਹ ਦਰਿੰਦਗੀ ਕੀਤੀ ਗਈ ਹੈ, ਉਸ ਦੇ ਖਬਰ ਪਤਾ ਲੱਗਣ ਤੋਂ ਬਾਅਦ ਆਲ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਇੱਕ ਤਰੀਕੇ ਗਮਗੀਨ ਮਾਹੌਲ ਪਸਰ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਇਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਹਰਕਤਾਂ ਨੇ, ਉਸ ਦੇ ਬਾਬਤ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਇਹ ਪਰਿਵਾਰਕ ਮੈਂਬਰ ਮੰਗ ਕਰ ਰਹੇ ਹੈ। ਲਗਾਤਾਰ ਲੰਬੇ ਸਮੇਂ ਤੋਂ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾ ਰਹੀ ਸੀ, ਸ਼ਰਾਬ ਦਾ ਆਦੀ ਹੈ। ਘਰ ਦੇ ਵਿੱਚ ਇਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੰਮਕਾਜ ਕਰਕੇ ਕੋਈ ਪੈਸਾ ਟਕਾ ਨਹੀਂ ਲਿਆਂਦਾ ਜਾਂਦਾ। ਇਸ ਦੀ ਪਤਨੀ ਜਿਹੜੀ ਆ ਉਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਜਿਹੜੀ ਹੈ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕੀਤੀ ਜਾ ਰਹੀ ਸੀ। ਉਸ ਵਕਤ ਵੀ ਇਸ ਦੀ ਪਤਨੀ ਜਿਹੜੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਗਈ ਹੋਈ ਸੀ, ਜਿਸ ਵਕਤ ਘਰ ਦੇ ਵਿੱਚ ਇਹ ਇਕੱਲਾ ਸੀ ਤੇ ਨਾਲ ਇਸ ਦੀ 5 ਸਾਲਾ ਮਾਸੂਮ ਬੱਚੀ, ਜਿਸ ਦੇ ਸਾਹ ਇਸ ਦੇ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਰੋਕ ਦਿੱਤੇ ਗਏ ਕਿਉਂਕਿ ਉਹ ਇਸ ਦੀ ਰੋਂਦੇ ਦੀ ਆਵਾਜ਼ ਇਸ 5 ਸਾਲਾ ਮਾਸੂਮ ਦੀ ਉਸ ਤੋਂ ਚੰਗੀ ਨਹੀਂ ਸੀ ਲੱਗਦੀ। ਪਹਿਲਾਂ ਸ਼ਰਾਬ ਉਸ ਨੂੰ ਪਿਆਈ ਜਾਂਦੀ ਹੈ, ਸ਼ਰਾਬ ਪਿਆਉਣ ਤੋਂ ਬਾਅਦ ਵੀ ਜਦੋਂ 5 ਸਾਲਾ ਬੱਚੀ ਚੁੱਪ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਇਸ ਹੈਰਾਨ ਕਰਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਆ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਇਸ ਨਸ਼ੇੜੀ ਤੋਂ ਪਹਿਲਾਂ ਹੀ ਤੰਗ ਪਰੇਸ਼ਾਨ ਸਨ। ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਵੇਂ ਇਸ ਦੇ ਵੱਲੋਂ ਪਹਿਲਾਂ ਗ੍ਰਹਿ ਕਲੇਸ਼ ਵੀ ਕੀਤਾ ਜਾਂਦਾ ਸੀ, ਆਪਣੀ ਧਰਮ ਪਤਨੀ ਨੂੰ ਕੁੱਟਿਆ, ਮਾਰਿਆ, ਦਬਕਿਆ ਵੀ ਜਾਂਦਾ ਸੀ ਤੇ ਉਸ ਤੋਂ ਬਾਅਦ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਜਿਹੜਾ ਖੌਫਨਾਕ ਕਾਰਾ ਇਸ ਦੇ ਵੱਲੋਂ ਕੀਤਾ ਗਿਆ ਹੈ, ਉਸ ਨੇ ਤਾਂ ਹੁਣ ਇੱਕ ਤਰੀਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਆ ਲਹੂ ਜਿਹੜਾ ਉਹ ਪਾਣੀ ਹੋਣ ਵਾਲੀ ਸਥਿਤੀ ਪੈਦਾ ਹੋਈ ਪਈ ਹੈ। ਇਸ ਵਕਤ ਇਸ ਸਾਹਮਣੇ ਆਈਆਂ ਜਾਣਕਾਰੀਆਂ ਤੋਂ ਬਾਅਦ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਇਸ ਖਬਰ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ ਤੇ ਸਮਾਜਿਕ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਸਮਾਜਿਕ ਲੋਕਾਂ ਦੇ ਵੱਲੋਂ ਇਸ ਬਾਬਤ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਸ ਦਰਿੰਦਗੀ ਭਰੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆ ਸਿਰਫ ਪਿਓ ਦੇ ਵੱਲੋਂ ਆਪਣੀ ਹੀ ਧੀ ਦੇ ਨਾਲ ਕੀਤਾ ਇਹ ਕਾਰਾ, ਤੁਸੀਂ ਕਿਵੇਂ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇੱਕ ਅਜਿਹੀ ਹੈਰਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਵੇਖ ਕੇ, ਸੁਣ ਕੇ ਤੇ ਇਸ ਖਬਰ ਦੇ ਬਾਰੇ ਜਾਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਲਾਜ਼ਮੀ ਨਿਕਲੇਗੀ। ਇੱਕ ਨਸ਼ੇੜੀ ਪਿਓ ਦੇ ਵੱਲੋਂ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਸ ਵਕਤ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਸ ਬੱਚੀ ਦਾ ਕਸੂਰ ਸਿਰਫ ਇਹ ਸੀ ਕਿ ਉਹ ਘਰ ਦੇ ਵਿੱਚ ਭੁੱਖਣ ਭਾਣੀ ਰੋ ਰਹੀ ਸੀ। ਇਸ ਨਸ਼ੇੜੀ ਪਿਓ ਨੂੰ ਉਸ ਦੇ ਰੋਣ ਦੀ ਆਵਾਜ਼ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਪਹਿਲਾਂ ਉਸ ਦੇ ਮੂੰਹ ਦੇ ਵਿੱਚ ਧੱਕੇ ਦੇ ਨਾਲ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਠੂਸ ਦਿੱਤੀ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਬੱਚੀ ਫਿਰ ਵੀ ਰੋਣੋਂ ਹਟਦੀ ਨਹੀਂ ਤਾਂ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦੂਰਦਰਸ਼ਨ ਕਲੋਨੀ ਦੇ ਵਿੱਚ ਰਹਿੰਦਾ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਇਸ ਖੂੰਖਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਏ ਦਿਨ ਸੋਸ਼ਲ ਮੀਡੀਆ ਨੂੰ ਜਦੋਂ ਵੀ ਫੋਲੀਏ, ਜਦੋਂ ਵੀ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੇਖੀਏ ਤਾਂ ਐਦਾਂ ਦੀਆਂ ਹੈਰਾਨ ਕਰਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇੱਕ ਪਿਓ ਦੇ ਵੱਲੋਂ ਆਪਣੀ ਹੀ 5 ਸਾਲਾ ਮਾਸੂਮ ਧੀ ਦੇ ਨਾਲ ਐਸਾ ਕਾਰਾ ਕਰ ਦੇਣਾ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਜਲੰਧਰ ਦੇ ਵਿੱਚੋਂ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੇਰੀਆਂ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੀ 5 ਸਾਲਾ ਮਾਸੂਮ ਦੇ ਨਾਲ ਇਸ ਦੇ ਵੱਲੋਂ ਇਹ ਦਰਿੰਦਗੀ ਕੀਤੀ ਗਈ ਹੈ, ਉਸ ਦੇ ਖਬਰ ਪਤਾ ਲੱਗਣ ਤੋਂ ਬਾਅਦ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਇੱਕ ਤਰੀਕੇ ਗਮਗੀਨ ਮਾਹੌਲ ਪਸਰ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਇਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਹਰਕਤਾਂ ਨੇ ਉਸ ਦੇ ਬਾਬਤ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਇਹ ਪਰਿਵਾਰਕ ਮੈਂਬਰ ਮੰਗ ਕਰ ਰਹੇ ਹੈ। ਲਗਾਤਾਰ ਲੰਬੇ ਸਮੇਂ ਤੋਂ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾ ਰਹੀ ਸੀ, ਸ਼ਰਾਬ ਦਾ ਆਦੀ ਹੈ। ਘਰ ਦੇ ਵਿੱਚ ਇਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੰਮਕਾਜ ਕਰਕੇ ਕੋਈ ਪੈਸਾ ਟਕਾ ਨਹੀਂ ਲਿਆਂਦਾ ਜਾਂਦਾ। ਇਸ ਦੀ ਪਤਨੀ ਜਿਹੜੀ ਆ ਉਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਜਿਹੜੀ ਹੈ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕੀਤੀ ਜਾ ਰਹੀ ਸੀ। ਉਸ ਵਕਤ ਵੀ ਇਸ ਦੀ ਪਤਨੀ ਜਿਹੜੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਗਈ ਹੋਈ ਸੀ, ਜਿਸ ਵਕਤ ਘਰ ਦੇ ਵਿੱਚ ਇਹ ਇਕੱਲਾ ਸੀ ਤੇ ਨਾਲ ਇਸ ਦੀ 5 ਸਾਲਾ ਮਾਸੂਮ ਬੱਚੀ, ਜਿਸ ਦੇ ਸਾਹ ਇਸ ਦੇ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਰੋਕ ਦਿੱਤੇ ਗਏ ਕਿਉਂਕਿ ਉਹ ਇਸ ਦੀ ਰੋਂਦੇ ਦੀ ਆਵਾਜ਼ ਇਸ 5 ਸਾਲਾ ਮਾਸੂਮ ਦੀ ਉਸ ਤੋਂ ਚੰਗੀ ਨਹੀਂ ਸੀ ਲੱਗਦੀ। ਪਹਿਲਾਂ ਸ਼ਰਾਬ ਉਸ ਨੂੰ ਪਿਆਈ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਵੀ ਜਦੋਂ 5 ਸਾਲਾ ਬੱਚੀ ਚੁੱਪ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਇਸ ਹੈਰਾਨ ਕਰਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਆ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਇਸ ਨਸ਼ੇੜੀ ਤੋਂ ਪਹਿਲਾਂ ਹੀ ਤੰਗ ਪਰੇਸ਼ਾਨ ਸਨ। ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਵੇਂ ਇਸ ਦੇ ਵੱਲੋਂ ਪਹਿਲਾਂ ਗ੍ਰਹਿ ਕਲੇਸ਼ ਵੀ ਕੀਤਾ ਜਾਂਦਾ ਸੀ, ਆਪਣੀ ਧਰਮ ਪਤਨੀ ਨੂੰ ਕੁੱਟਿਆ, ਮਾਰਿਆ, ਦਬਕਿਆ ਵੀ ਜਾਂਦਾ ਸੀ ਤੇ ਉਸ ਤੋਂ ਬਾਅਦ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਜਿਹੜਾ ਖੌਫਨਾਕ ਕਾਰਾ ਇਸ ਦੇ ਵੱਲੋਂ ਕੀਤਾ ਗਿਆ ਹੈ, ਉਸ ਨੇ ਤਾਂ ਹੁਣ ਇੱਕ ਤਰੀਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਆ ਲਹੂ ਜਿਹੜਾ ਉਹ ਪਾਣੀ ਹੋਣ ਵਾਲੀ ਸਥਿਤੀ ਪੈਦਾ ਹੋਈ ਪਈ ਹੈ। ਇਸ ਵਕਤ ਇਸ ਸਾਹਮਣੇ ਆਈਆਂ ਜਾਣਕਾਰੀਆਂ ਤੋਂ ਬਾਅਦ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਇਸ ਖਬਰ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ ਤੇ ਸਮਾਜਿਕ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਸਮਾਜਿਕ ਲੋਕਾਂ ਦੇ ਵੱਲੋਂ ਇਸ ਬਾਬਤ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਸ ਦਰਿੰਦਗੀ ਭਰੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਿਰਫ ਪਿਓ ਦੇ ਵੱਲੋਂ ਆਪਣੀ ਹੀ ਧੀ ਦੇ ਨਾਲ ਕੀਤਾ ਇਹ ਕਾਰਾ, ਤੁਸੀਂ ਕਿਵੇਂ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਦੇ ਜਾਣਾ।
DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇੱਕ ਅਜਿਹੀ ਹੈਰਾਨ ਕਰਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਨੂੰ ਵੇਖ ਕੇ, ਸੁਣ ਕੇ ਤੇ ਇਸ ਖਬਰ ਦੇ ਬਾਰੇ ਜਾਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਲਾਜ਼ਮੀ ਨਿਕਲੇਗੀ। ਇੱਕ ਨਸ਼ੇੜੀ ਪਿਓ ਦੇ ਵੱਲੋਂ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਸ ਵਕਤ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਸ ਬੱਚੀ ਦਾ ਕਸੂਰ ਸਿਰਫ ਇਹ ਸੀ ਕਿ ਉਹ ਘਰ ਦੇ ਵਿੱਚ ਭੁੱਖਣ ਭਾਣੀ ਰੋ ਰਹੀ ਸੀ। ਇਸ ਨਸ਼ੇੜੀ ਪਿਓ ਨੂੰ ਉਸ ਦੇ ਰੋਣ ਦੀ ਆਵਾਜ਼ ਜਿਹੜੀ ਆ ਉਹ ਚੰਗੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਇਸ ਦੇ ਵੱਲੋਂ ਪਹਿਲਾਂ ਉਸ ਦੇ ਮੂੰਹ ਦੇ ਵਿੱਚ ਧੱਕੇ ਦੇ ਨਾਲ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਠੂਸ ਦਿੱਤੀ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਜਦੋਂ ਬੱਚੀ ਫਿਰ ਵੀ ਰੋਣੋਂ ਹਟਦੀ ਨਹੀਂ ਤਾਂ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦੂਰਦਰਸ਼ਨ ਕਲੋਨੀ ਦੇ ਵਿੱਚ ਰਹਿੰਦਾ ਇਹ ਜਿਹੜਾ ਵਿਅਕਤੀ ਹੈ, ਇਸ ਦੇ ਵੱਲੋਂ ਇਸ ਖੂੰਖਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਏ ਦਿਨ ਸੋਸ਼ਲ ਮੀਡੀਆ ਨੂੰ ਜਦੋਂ ਵੀ ਫੋਲੀਏ, ਜਦੋਂ ਵੀ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੇਖੀਏ ਤਾਂ ਐਦਾਂ ਦੀਆਂ ਹੈਰਾਨ ਕਰਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇੱਕ ਪਿਓ ਦੇ ਵੱਲੋਂ ਆਪਣੀ ਹੀ 5 ਸਾਲਾ ਮਾਸੂਮ ਧੀ ਦੇ ਨਾਲ ਐਸਾ ਕਾਰਾ ਕਰ ਦੇਣਾ ਆਪਣੇ ਆਪ ਦੇ ਵਿੱਚ ਹੈਰਾਨਕੁਨ ਹੈ। ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਜਲੰਧਰ ਦੇ ਵਿੱਚੋਂ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੇਰੀਆਂ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੀ 5 ਸਾਲਾ ਮਾਸੂਮ ਦੇ ਨਾਲ ਇਸ ਦੇ ਵੱਲੋਂ ਇਹ ਦਰਿੰਦਗੀ ਕੀਤੀ ਗਈ ਹੈ, ਉਸ ਦੇ ਖਬਰ ਪਤਾ ਲੱਗਣ ਤੋਂ ਬਾਅਦ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਇੱਕ ਤਰੀਕੇ ਗਮਗੀਨ ਮਾਹੌਲ ਪਸਰ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰਕੇ ਇਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਈਆਂ ਹਰਕਤਾਂ ਨੇ, ਉਸ ਦੇ ਬਾਬਤ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ, ਇਹ ਪਰਿਵਾਰਕ ਮੈਂਬਰ ਮੰਗ ਕਰ ਰਹੇ ਹੈ। ਲਗਾਤਾਰ ਲੰਬੇ ਸਮੇਂ ਤੋਂ ਇਸ ਦੇ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾ ਰਹੀ ਸੀ, ਸ਼ਰਾਬ ਦਾ ਆਦੀ ਹੈ। ਘਰ ਦੇ ਵਿੱਚ ਇਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੰਮਕਾਜ ਕਰਕੇ ਕੋਈ ਪੈਸਾ ਟਕਾ ਨਹੀਂ ਲਿਆਂਦਾ ਜਾਂਦਾ। ਇਸ ਦੀ ਪਤਨੀ ਜਿਹੜੀ ਆ ਉਸ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆ ਜਿਹੜੀ ਹੈ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕੀਤੀ ਜਾ ਰਹੀ ਸੀ। ਉਸ ਵਕਤ ਵੀ ਇਸ ਦੀ ਪਤਨੀ ਜਿਹੜੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਗਈ ਹੋਈ ਸੀ, ਜਿਸ ਵਕਤ ਘਰ ਦੇ ਵਿੱਚ ਇਹ ਇਕੱਲਾ ਸੀ ਤੇ ਨਾਲ ਇਸ ਦੀ 5 ਸਾਲਾ ਮਾਸੂਮ ਬੱਚੀ, ਜਿਸ ਦੇ ਸਾਹ ਇਸ ਦੇ ਵੱਲੋਂ ਸਿਰਫ ਤੇ ਸਿਰਫ ਇਸ ਕਰਕੇ ਰੋਕ ਦਿੱਤੇ ਗਏ ਕਿਉਂਕਿ ਉਹ ਇਸ ਦੀ ਰੋਂਦੇ ਦੀ ਆਵਾਜ਼ ਇਸ 5 ਸਾਲਾ ਮਾਸੂਮ ਦੀ ਉਸ ਨੂੰ ਚੰਗੀ ਨਹੀਂ ਸੀ ਲੱਗਦੀ। ਪਹਿਲਾਂ ਸ਼ਰਾਬ ਉਸ ਨੂੰ ਪਿਆਈ ਜਾਂਦੀ ਹੈ। ਸ਼ਰਾਬ ਪਿਆਉਣ ਤੋਂ ਬਾਅਦ ਵੀ ਜਦੋਂ 5 ਸਾਲਾ ਬੱਚੀ ਚੁੱਪ ਨਹੀਂ ਕਰਦੀ ਤਾਂ ਉਸ ਤੋਂ ਬਾਅਦ ਇਸ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਇਸ ਹੈਰਾਨ ਕਰਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਆ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਇਸ ਨਸ਼ੇੜੀ ਤੋਂ ਪਹਿਲਾਂ ਹੀ ਤੰਗ ਪਰੇਸ਼ਾਨ ਸਨ। ਉਹਨਾਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਕਿਵੇਂ ਇਸ ਦੇ ਵੱਲੋਂ ਪਹਿਲਾਂ ਗ੍ਰਹਿ ਕਲੇਸ਼ ਵੀ ਕੀਤਾ ਜਾਂਦਾ ਸੀ, ਆਪਣੀ ਧਰਮ ਪਤਨੀ ਨੂੰ ਕੁੱਟਿਆ, ਮਾਰਿਆ, ਦਬਕਿਆ ਵੀ ਜਾਂਦਾ ਸੀ ਤੇ ਉਸ ਤੋਂ ਬਾਅਦ ਆਪਣੀ 5 ਸਾਲਾ ਮਾਸੂਮ ਬੱਚੀ ਦੇ ਨਾਲ ਜਿਹੜਾ ਖੌਫਨਾਕ ਕਾਰਾ ਇਸ ਦੇ ਵੱਲੋਂ ਕੀਤਾ ਗਿਆ ਹੈ, ਉਸ ਨੇ ਤਾਂ ਹੁਣ ਇੱਕ ਤਰੀਕੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਆ ਲਹੂ ਜਿਹੜਾ ਉਹ ਪਾਣੀ ਹੋਣ ਵਾਲੀ ਸਥਿਤੀ ਪੈਦਾ ਹੋਈ ਪਈ ਹੈ। ਇਸ ਵਕਤ ਇਸ ਸਾਹਮਣੇ ਆਈਆਂ ਜਾਣਕਾਰੀਆਂ ਤੋਂ ਬਾਅਦ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਇਸ ਖਬਰ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ ਤੇ ਸਮਾਜਿਕ ਵੱਖ-ਵੱਖ ਗੱਲਾਂ ਬਾਤਾਂ ਜਿਹੜੀਆਂ ਨੇ ਜਾਂ ਫਿਰ ਕਹਿ ਲਈਏ ਸਮਾਜਿਕ ਲੋਕਾਂ ਦੇ ਵੱਲੋਂ ਇਸ ਬਾਬਤ ਵੱਖ-ਵੱਖ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇਸ ਦਰਿੰਦਗੀ ਭਰੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਰਫਰੇ ਪਿਓ ਦੇ ਵੱਲੋਂ ਆਪਣੀ ਹੀ ਧੀ ਦੇ ਨਾਲ ਕੀਤਾ ਇਹ ਕਾਰਾ ਤੁਸੀਂ ਕਿਵੇਂ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ।